ਹਾਂਜੀ ਦੋਸਤੋ, ਅੱਜ ਸਾਡੀ ਗੱਡੀ ਬੰਨ ਤਾਂ ਲਈ ਆ, ਬੰਨ ਤਾਂ ਦਿੱਤੀ ਹੈ, ਪਰ ਆਵਾਜ਼ ਸਹੀ ਨਹੀਂ ਹੋਈ ਹੈਗੀ। ਇੱਕ ਪ੍ਰੋਬਲਮ ਹੋਰ ਪੈ ਗਈ ਹੈ ਇਹਦੇ ਵਿੱਚ, ਸਲਫ ਵੀ ਨਹੀਂ ਚੱਲਦੀ ਪਈ ਹੈਗੀ। ਆਹ ਦੇਖੋ, ਆਵਾਜ਼ ਆਉਂਦੀ, ਸਲਫ ਵੀ ਨਹੀਂ ਚੱਲਦੀ। ਤੇ ਤੁਹਾਨੂੰ ਆਵਾਜ਼ ਸੁਣਾਉਣਾ ਇਹਦੀ। ਆਵਾਜ਼ ਪਤਾ ਨਹੀਂ ਕਾਹਦੀ ਆਉਂਦੀ ਪਈ। ਆਹ ਜਿਹੜੀ ਆਵਾਜ਼ ਹੈ ਨਾ, ਆਹ ਆਵਾਜ਼ ਬਹੁਤ ਤੰਗ ਕਰਦੀ ਪਈ। ਹੁਣ ਨਾ ਹੁਣ ਏਜੰਸੀ 'ਚ ਹੀ ਕਰਾਵਾਂਗੇ ਯਾਰ। ਚਲੋ, ਚੱਲਣ ਜੋਗੀ ਹੋ ਗਈ ਹੈ। ਏਜੰਸੀ 'ਚ ਹੀ ਕਰਾਵਾਂਗੇ ਇਹਦਾ ਸਾਰਾ ਕੰਮ, ਸਲਫ ਸੁਲਫ ਸਾਰਾ ਕੁਝ, ਇੰਜਣ ਸਾਰਾ ਖੁਲਵਾ ਕੇ ਨਾ ਇਹ ਸਾਰਾ ਪੂਰਾ। ਇਹਦੇ ਵਿੱਚ ਜਿਹੜਾ ਹੈੱਡ ਜਿਹੜਾ ਟੁੱਟ ਗਿਆ ਸੀਗਾ ਨਾ, ਹੈੱਡ ਟੁੱਟ ਗਿਆ, ਉਹਦੇ ਵਿੱਚ ਕਚਰਾ ਚੱਲ ਗਿਆ। ਉਹ ਕਚਰਾ ਵਿੱਚੋਂ ਕੱਢਿਆ ਨਹੀਂ ਹੈਗਾ, ਕੱਢਾ ਕੱਢ ਕੱਢ ਨਹੀਂ ਹੋਇਆ ਹੈਗਾ ਉਹਨਾਂ ਕੋਲ ਜਿਹਨਾਂ ਨੂੰ ਦਿੱਤਾ ਸੀਗਾ। ਅਤੇ ਸਾਰਾ ਇੰਜਣ ਖੋਲ੍ਹਣਾ ਪੈਣਾ ਹੁਣ, ਅਤੇ ਹੁਣ ਏਜੰਸੀ ਵਿੱਚ ਹੀ ਦੇਵਾਂਗੇ, ਏਜੰਸੀ ਵਿੱਚ ਹੀ ਦੇਵਾਂਗੇ ਅਤੇ ਹੋਏਗਾ। ਉਨੀ ਦੇਰ ਚਲਾਉਂਦੇ ਭਰਾਵਾ ਇਹਨੂੰ, ਕੀ ਕਰਨਾ। ਅਤੇ ਇਹਦਾ ਖਰਚਾ ਜਿਹੜਾ ਖਰਚਾ ਜਿਹੜਾ ਆਇਆ ਆਪਣੇ ਪੰਜ ਹਜ਼ਾਰ ਦਾ ਸਮਾਨ ਆਇਆ ਸੀਗਾ, ਅਤੇ ਹਜ਼ਾਰ ਕੁ ਰੁਪਈਆ ਇਹਨੇ ਲਿਆ ਭਾਜੀ ਨੇ, ਅਤੇ ਛੇ ਹਜ਼ਾਰ ਰੁਪਈਆ। ਅਤੇ ਏਜੰਸੀ ਵਿੱਚ ਜਿਹੜਾ ਇਹਨਾਂ ਨੇ ਬਾਰਾਂ ਤੇਰਾਂ ਹਜ਼ਾਰ ਰੁਪਈਆ ਕਿਹਾ ਸੀ, ਬਾਰਾਂ ਹਜ਼ਾਰ ਰੁਪਈਆ ਕਿਹਾ ਸੀ ਕਰੈਂਕ ਨਵੀਂ ਪਾ ਕੇ। ਅਤੇ ਉਹੀ ਸੋਚਦਾ ਪਿਆ ਵੀ ਹੁਣ ਹੁਣ ਉਹਨਾਂ ਨੂੰ ਵੀ ਪੈਸੇ ਦੇਣੇ ਪੈਣੇ ਆ। ਹੁਣ ਦੇਖਦੇ ਹਾਂ, ਚਲਾਉਂਦੇ ਹਾਂ, ਕੋਈ ਗੱਲ ਨਹੀਂ। ਚਲੋ, ਅੱਜ ਦੀ ਅਪਡੇਟ ਇਹੀ ਸੀਗੀ। ਬਾਕੀ ਇਹਦੇ ਇੱਧਰ ਪਏ ਆ, ਲਾਉਂਦੇ ਹਾਂ, ਹੁਣ ਫਿੱਟ ਕਰਦੇ ਹਾਂ। ਚਲੋ ਠੀਕ ਹੈ।